ਪਰ ਪੂਰਾ ਟਾਈਮ ਨਿਕਲ ਜਾਂਦਾ ਸੀ, ਸਾਨੂੰ ਟਾਈਮ ਨਹੀਂ ਸੀ ਮਿਲਦਾ ਹੁੰਦਾ। ਕਹਿੰਦੇ ਉਹ ਨਵੀਂ ਜਿਹੀ ਕੁੜੀ ਆ ਕੋਈ, ਮੇਰਾ ਨਾਮ ਨਹੀਂ ਨਾਲ ਅਨਾਉਂਸ ਕੀਤਾ। ਬਹੁਤ ਵਾਰੀ ਹੋਇਆ, ਕਿੱਸੇ ਤਾਂ ਬਹੁਤ ਸਾਰੇ ਨੇ। ਸਟੇਜ 'ਤੇ ਵੀ ਸੀ ਇੱਦਾਂ ਹੁੰਦਾ ਸੀਗਾ ਕਿ ਸਾਨੂੰ ਟਾਈਮ ਹੀ ਨਹੀਂ ਸੀ ਮਿਲਦਾ ਹੁੰਦਾ ਸੀ, ਬੈਠੇ ਪੂਰਾ ਵਕਤ ਨਿਕਲ ਜਾਂਦਾ ਸੀਗਾ। ਪਤਾ ਹੁੰਦਾ ਸੀਗਾ ਇਹਨਾਂ ਦੀ ਪਰਫੋਰਮੈਂਸ ਜਿਹੜੀ ਹੈਗੀ ਆ ਉਹ ਲਾਜਵਾਬ ਆ, ਪਰ ਪੂਰਾ ਟਾਈਮ ਨਿਕਲ ਜਾਂਦਾ ਸੀ, ਸਾਨੂੰ ਟਾਈਮ ਨਹੀਂ ਸੀ ਮਿਲਦਾ ਹੁੰਦਾ ਅਤੇ ਆਖਿਰਕਾਰ ਪ੍ਰੋਗਰਾਮ ਖਤਮ ਹੋ ਜਾਂਦਾ ਸੀਗਾ। ਇੱਕ ਸਟੇਜ 'ਤੇ ਤਾਂ ਇੱਦਾਂ ਹੋਇਆ ਸੀ, ਦੀਦਾਰ ਸੰਧੂ ਜੀ ਦੇ ਨਾਲ ਮੈਂ ਹਜੇ ਗਾਣਾ ਸ਼ੁਰੂ ਕੀਤਾ ਸੀ, punjabi ਭਵਨ ਦੀ ਗੱਲ ਆ, ਉੱਥੇ ਸਾਰੇ ਪੁਰਾਣੇ ਦਿੱਗਜ ਕਲਾਕਾਰ ਸੀਗੇ, ਮੈਂ ਤਾਂ ਨਵੀਂ ਨਵੀਂ ਸੀ, ਪਰ ਮੇਰਾ ਗਾਣਾ ਬਹੁਤ ਹਿੱਟ ਹੋ ਗਿਆ ਸੀਗਾ ਦੀਦਾਰ ਜੀ ਦੇ ਨਾਲ। ਅਤੇ ਪਹਿਲਾਂ ਤਾਂ ਸਾਨੂੰ ਮੈਨੂੰ ਟਾਈਮ ਹੀ ਨਹੀਂ ਸੀ ਦੇ ਰਹੇ। ਜਦੋਂ ਫਿਰ ਦੀਦਾਰ ਸੰਧੂ ਜੀ ਦੇ ਨਾਲ ਮੈਂ ਗਾਣਾ ਗਾਉਣਾ ਸੀਗਾ ਅਤੇ ਜਿਹੜੇ ਸਟੇਜ 'ਤੇ ਸੀਗੇ ਉਹਨਾਂ ਨੇ ਸਿਰਫ ਦੀਦਾਰ ਸੰਧੂ ਜੀ ਦਾ ਨਾਮ ਅਨਾਉਂਸ ਕੀਤਾ ਵੀ ਦੀਦਾਰ ਸੰਧੂ ਜੀ ਡਿਊਟ ਗਾਣਾ ਪੇਸ਼ ਕਰ ਰਹੇ ਨੇ, ਮੇਰਾ ਨਾਮ ਨਹੀਂ ਨਾਲ ਅਨਾਉਂਸ ਕੀਤਾ। ਪਰ ਉੱਥੇ ਕੋਈ ਸੀਗੇ ਬੜੇ, ਕੋਈ ਰੱਬੀ ਰੂਹ ਸੀਗੀ ਜਿਹਨੇ ਕਿਹਾ ਵੀ ਜਿਹਨੇ ਨਾਲ ਡਿਊਟ ਗਾਣਾ, ਡਿਊਟ ਬੰਦਾ ਇਕੱਲਾ ਨਹੀਂ ਗਾ ਸਕਦਾ, ਜਿਹਨੇ ਨਾਲ ਗਾਉਣਾ ਹੈ ਨਾ ਉਹਦਾ ਵੀ ਨਾਮ ਅਨਾਉਂਸ ਕਰੋ। ਕਹਿੰਦੇ ਉਹ ਨਵੀਂ ਜਿਹੀ ਕੁੜੀ ਆ ਕੋਈ, ਕਹਿੰਦੇ ਕੋਈ ਨਹੀਂ, ਅੱਜ ਨਵੀਂ ਆ, ਤੁਸੀਂ ਵੀ ਕਦੇ ਨਵੇਂ ਸੀ ਅਤੇ ਉਹਨੇ ਵੀ ਕਦੇ ਕੁਛ ਬਣ ਜਾਣਾ ਹੈ। ਅਤੇ ਪਰ ਨਾਮ ਨਹੀਂ ਅਨਾਉਂਸ ਕੀਤਾ ਉਹਨਾਂ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਨਾਮ ਨੂੰ ਕੀ ਆ, ਤੁਸੀਂ ਕੰਮ ਕਰੋਗੇ ਲੋਕ ਲੋਕੀ ਆਪੇ ਤੁਹਾਨੂੰ ਜਾਣਨਗੇ। ਅਤੇ ਫਿਰ ਮੈਂ ਉੱਥੇ ਜਦੋਂ ਗਾਇਆ, ਉੱਥੇ ਯੂਨੀਵਰਸਿਟੀ ਦੇ ਕਾਲਜ ਦੇ ਮੁੰਡੇ ਸੀਗੇ, ਯੰਗਸਟਰ ਸੀ ਸਾਰੇ, ਉਹਨਾਂ ਨੇ ਇੰਨੀਆਂ ਚੀਕਾਂ ਮਾਰੀਆਂ, ਫਿਰ ਕਿਸੇ ਹੋਰ ਨੂੰ ਟਾਈਮ ਹੀ ਨਹੀਂ ਉਹਨਾਂ ਨੇ ਦਿੱਤਾ, ਕਹਿੰਦੇ ਇਹੀ ਗਾਉਣਗੇ। ਫਿਰ ਦੀਦਾਰ ਸੰਧੂ ਜੀ ਨੇ ਮੇਰਾ ਨਾਮ ਅਨਾਉਂਸ ਕੀਤਾ ਵੀ ਇਹ ਕੁੜੀ ਉਹ ਆ ਗਈ ਆ।
ਕੀ ਬਾਤ ਹੈ! ਤੇ ਹੁਣ ਤਾਂ ਤੁਸੀਂ ਸਾਰਿਆਂ ਦੇ ਫੇਵਰੇਟ ਹੀ ਹੋ ਆਬਵੀਅਸਲੀ।
ਹਾਂ, ਇਹ ਦੁਨੀਆ ਨੇ ਪਿਆਰ ਦਿੱਤਾ ਨਾ, ਦੁਨੀਆ ਮੈਨੂੰ ਹਮੇਸ਼ਾ ਹੀ ਮੁਹੱਬਤ ਦਿੰਦੀ ਹੈ। ਜਦੋਂ ਜਦੋਂ ਮੈਨੂੰ ਕਦੇ ਵੀ ਕੋਈ ਪ੍ਰੋਬਲਮ ਕੋਈ ਕ੍ਰੀਏਟ ਕਰਦਾ ਕੋਈ, ਪਰ ਦੁਨੀਆ ਮੈਨੂੰ ਫਿਰ ਉੱਤੇ ਚੁੱਕ ਦਿੰਦੀ ਆ।